A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪੀਜੀਆਈ ਦੇ ਅੱਗੇ ਇਸ ਵੇਲੇ ਅਸੀਂ ਖੜੇ ਹਾਂ। ਰਵੀ ਸਹੋਤਾ ਜੀ ਜੋ ਰੋਪੜ ਤੋਂ ਕੁਰਾਲੀ ਸ਼ਹਿਰ ਦੇ ਵਿੱਚ ਰਹਿੰਦੇ ਆ, ਰੋਪੜ ਦੇ ਵਿੱਚ ਵੀ ਲੰਗਰ ਲਗਾਉਂਦੇ ਨੇ ਅਤੇ ਅੱਜ ਇਹਨਾਂ ਦੇ ਵੱਲੋਂ ਇੱਥੇ ਵੀ ਖੀਰ ਦਾ ਲੰਗਰ ਲਗਾਇਆ ਗਿਆ। ਸੋ ਅੱਜ ਰਵੀ ਸਹੋਤਾ ਜੀ ਦੀ 33ਵੀਂ ਐਨੀਵਰਸਰੀ ਹੈ। ਸੋ ਇਸ ਮੌਕੇ ਇਹ ਇੱਕ ਵੱਡਾ ਉਪਰਾਲਾ ਕੀਤਾ ਗਿਆ ਇਹਨਾਂ ਦੇ ਵੱਲੋਂ ਕਿ ਜੋ ਪੀਜੀਆਈ ਦੇ ਅੱਗੇ ਖੀਰ ਦਾ ਲੰਗਰ ਲਗਾਇਆ ਗਿਆ ਤੇ ਆਓ ਆਪਾਂ ਗੱਲਬਾਤ ਵੀ ਕਰਦੇ ਹਾਂ। ਸੋ ਰਵੀ ਸਹੋਤਾ ਜੀ, ਅੱਜ ਤੁਹਾਨੂੰ ਸਾਲਗਿਰਾ ਦੀਆਂ ਬਹੁਤ-ਬਹੁਤ ਵਧਾਈਆਂ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੀ।
ਤੇ ਅਸੀਂ ਤੁਹਾਨੂੰ ਇਸੇ ਕਰਕੇ ਨਾਲ ਲੈ ਕੇ ਆਏ ਹਾਂ ਕਿ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਤੁਹਾਡੇ ਘਰ 'ਚ ਕੋਈ ਖੁਸ਼ੀ ਦਾ ਪ੍ਰੋਗਰਾਮ ਆਉਂਦਾ ਹੈ, ਤੁਸੀਂ ਨਾ ਲੰਗਰ ਬਣਾ ਕੇ ਇੱਥੇ ਲਿਆ ਕੇ ਲੰਗਰ ਵੰਡੋ।
ਜੀ।
ਤਾਂ ਕਿ ਘਰਾਂ 'ਚ ਤਾਂ ਆਪਾਂ ਕਰਦੇ ਰਹਿੰਦੇ ਹਾਂ, ਇੱਥੇ ਦੇਖਿਆ ਹੁਣ ਤੁਸੀਂ ਦੇਖ ਲਓ ਵੀ ਤੁਹਾਡੇ ਸਾਹਮਣੇ ਕਿੱਦਾਂ ਕਿੰਨੀ ਦੁਨੀਆ ਹੈ ਜਿਹਨੂੰ ਬਹੁਤ ਜ਼ਰੂਰਤ ਆ। ਇਸ ਕਰਕੇ ਅਸੀਂ ਇਹ ਜਿਹੜਾ ਉਪਰਾਲਾ ਕੀਤਾ ਹੈ, ਪਿਛਲੇ 10 ਮਹੀਨਿਆਂ ਤੋਂ ਹਰ ਮਹੀਨੇ ਅਸੀਂ ਲੰਗਰ ਲੈ ਕੇ ਆ ਰਹੇ ਹਾਂ। ਤੇ ਅੱਜ ਵੀ ਮੇਰੇ ਬੱਚਿਆਂ ਨੇ ਮੈਨੂੰ ਕਿਹਾ ਵੀ ਅੱਜ ਸਾਲਗਿਰਾ ਹੈ। ਮੈਂ ਕਿਹਾ ਵੀ ਮੈਂ ਤੇ ਸਾਲਗਿਰਾ ਭਾਈ ਆਪਣੇ ਜਨਮ ਦਿਨ, ਮਤਲਬ ਜਿਹੜੀ ਇਹ ਸਾਲਗਿਰਾ ਹੈ, ਆਪਾਂ ਉੱਥੇ ਪੀਜੀਆਈ ਲੰਗਰ ਲੈ ਜਾ ਕੇ ਹੀ ਮਨਾਉਣੀ ਹੈ। ਕਿਉਂਕਿ ਕਿਸ਼ੋਰ ਸਾਹਿਬ ਨੇ ਕਿਹਾ ਹੈ कि तुम बेसहारा हो तो किसी का सहारा बनो, तुमको अपने आप ही सहारा मिल जाएगा।
ਜੀ।
कश्ती कोई डूबती किनारे पे लगा दो, तुमको अपने आप ही किनारा मिल जाएगा।
ਜੀ।
ਸੋ ਇਹ ਹੈ ਕਿ ਜੇ ਆਪਾਂ ਕਿਸੇ ਦਾ ਭਲਾ ਕਰੂੰਗੇ ਤੇ ਸਾਡਾ ਆਪਣੇ ਆਪ ਹੀ ਭਲਾ ਹੋ ਜਾਣਾ, ਧੀਮਾਨ ਸਾਹਿਬ।
ਜੀ, ਅੱਜ ਤੋਂ ਪਹਿਲਾਂ ਤੁਸੀਂ ਕਿੰਨੇ ਕੁ ਲੰਗਰ ਲਗਵਾ ਚੁੱਕੇ ਹੋ?
ਇਹ ਜੀ ਸਾਡਾ ਪੀਜੀਆਈ ਦੇ ਵਿੱਚ 10ਵਾਂ ਲੰਗਰ ਆ। ਉਸ ਤਰ੍ਹਾਂ ਮੈਨੂੰ 45 ਸਾਲਾਂ ਤੋਂ ਲੰਗਰਾਂ ਦੀ ਸੇਵਾ ਕਰਦੇ ਆ ਰਹੇ ਆ। ਹਰ ਮਹੀਨੇ ਹਰ ਮਹੀਨੇ ਸਾਡਾ ਰੋਪੜ ਦੇ ਵਿੱਚ ਲੰਗਰ ਹੁੰਦਾ ਹੈ ਤੇ 14 ਤਰੀਕ ਨੂੰ ਮਹਾਸ਼ਿਵਰਾਤਰੀ ਦੇ ਉਪਲਕਸ਼, ਕਿਉਂਕਿ 15 ਤਰੀਕ ਨੂੰ ਮਹਾਸ਼ਿਵਰਾਤਰੀ ਆ, ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ 10 ਕੁਇੰਟਲ ਦੁੱਧ ਦੀ ਖੀਰ ਬਣਾ ਕੇ ਸਾਰੇ ਸ਼ਹਿਰ ਦੇ ਵਿੱਚ ਵੰਡ ਹੁੰਦੀ ਹੈ ਪਿਛਲੇ 30 ਸਾਲਾਂ ਤੋਂ। ਤੇ ਸਾਡਾ ਜਿਹੜਾ ਮਹਾਸ਼ਿਵਰਾਤਰੀ ਦਾ ਜਨਮ ਦਿਹਾੜਾ ਜਿਹੜਾ ਅਸੀਂ ਮਨਾਉਂਦੇ ਹਾਂ, ਉਹ ਪਿਛਲੇ 30 ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ। ਉਹਦੇ ਵਿੱਚ 10 ਕੁਇੰਟਲ ਦੁੱਧ ਦੀ ਖੀਰ ਬਣਦੀ ਆ ਔਰ ਪੂਰੇ ਸ਼ਹਿਰ ਦੇ ਵਿੱਚ ਬੜੇ ਪਿਆਰ ਸਤਿਕਾਰ ਦੇ ਨਾਲ ਬਣਦੀ ਆ। ਤੇ ਉਹ ਜਿਹੜਾ ਲੰਗਰ ਹੁੰਦਾ ਏ, ਉਹ ਸਾਰੇ ਹੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੁੰਦਾ ਏ, ਤਿਲ ਫੁੱਲ ਪਾ ਕੇ ਸਾਰਿਆਂ ਦੇ। ਹੁਣ ਵੀ ਇਹ ਜਿਹੜਾ ਲੰਗਰ ਅੱਜ ਅਸੀਂ ਲਿਆਂਦਾ ਏ, ਉਹਦੇ ਵਿੱਚ ਵੀ ਸਾਡੇ ਬਹੁਤ ਸਾਰੇ ਸਾਥੀਆਂ ਦਾ ਸਹਿਯੋਗ ਆ, ਕਿਉਂਕਿ ਸਾਲਗਿਰਾ ਤੇ ਮੇਰੀ ਆ ਮੈਂ ਆਪਣੀ ਸਾਲਗਿਰਾ ਮਨਾਉਣਾ ਆ, ਕੋਈ ਮੈਨੂੰ ਇਹ ਨਾ ਕਹੇ ਲਓ ਜੀ ਸਮਾਨ ਤੇ ਅਸੀਂ ਦਿੱਤਾ।
ਜੀ।
ਇਹ ਸਮਾਨ ਸਾਰਾ ਇਹਦੇ ਵਿੱਚ ਬਹੁਤ ਯੋਗਦਾਨ ਜਿਹੜਾ ਏ ਉਹ ਸਾਡੇ ਸਾਥੀਆਂ ਦਾ ਏ ਔਰ ਉਹਨਾਂ ਸਾਥੀਆਂ ਦੇ ਯੋਗਦਾਨ ਦੇ ਨਾਲ ਹੀ ਅਸੀਂ ਅੱਜ ਇਹ ਆਪਣੀ ਜਿਹੜੀ 33ਵੀਂ ਸਾਲਗਿਰਾ ਇੱਥੇ ਮਨਾਉਣਾ ਹੈ।
ਜੀ। ਜੀ।
ਕਿਉਂਕਿ ਜਦੋਂ ਮੈਂ ਸਕੂਲ 'ਚ ਪੜ੍ਹਦਾ ਤਾ ਤੇ ਉਸ ਸਕੂਲ ਦੇ ਵਿੱਚ ਸਾਡੇ ਜਿਹੜੇ ਆਦਰਨੀय ਮਾਸਟਰ ਜੀ ਤੇ ਉਹ ਕਹਿੰਦੇ ਤੇ ਵੀ ਜਿਹੜਾ ਬੱਚਾ 33 ਨੰਬਰ ਲੈ ਕੇ ਆਊਗਾ ਉਹ ਪਾਸ ਆ।
ਜੀ।
ਹੁਣ ਅੱਜ ਅਸੀਂ ਪਾਸ ਹੋ ਗਏ।
ਜੀ।
33 ਨੰਬਰ ਅੱਜ ਅਸੀਂ ਲੈ ਲਏ।
ਵਾਹ ਜੀ।
ਅੱਜ ਪਰਮਾਤਮਾ ਨੇ ਸਾਡੇ 33 ਨੰਬਰ ਪੂਰੇ ਕਰਤੇ।
ਜੀ, ਸੋ ਪੂਰੀ ਫੈਮਿਲੀ ਅੱਜ ਤੁਹਾਡੇ ਨਾਲ ਆਈ ਹੈ। ਸੋ ਤੁਹਾਡੀ ਵਾਈਫ ਦੇ ਵੱਲੋਂ ਅੱਜ ਤੱਕ ਮਤਲਬ ਕਿ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜਿਹੜਾ ਤੁਹਾਡਾ ਇਹ 33ਵੀਂ ਸਾਲਗਿਰਾ?
ਇਹ ਜੀ ਮੇਰੀ ਗੁਰੂ ਆ।
ਹਾਂਜੀ।
ਮੇਰੀ ਘਰ ਵਾਲੀ ਜਿਹੜੀ ਮੇਰੀ ਗੁਰੂ ਆ, ਉਹ ਮੇਰਾ ਪੂਰਾ ਸਾਥ ਦਿੰਦੀ ਹੈ। ਇਹਦੇ ਵਿੱਚ ਸਾਡੇ ਜਿਹੜਾ ਘਰ ਤੋਂ ਹੀ, ਮਤਲਬ ਜਦੋਂ ਬੰਦਾ ਘਰ ਤੇ ਕੋਈ ਕੰਮ ਕਰਦਾ ਨਾ, ਤੇ ਉਹ ਘਰ ਤੇ ਹੁੰਦਾ ਏ।
ਜੀ।
ਚਾਹੇ ਉਹ ਚੋਰੀ ਕਰਦਾ ਏ, ਚਾਹੇ ਉਹ ਕੋਈ ਵਧੀਆ ਕੰਮ ਕਰਦਾ ਏ, ਉਹ ਘਰ ਤੋਂ ਹੀ ਸ਼ੁਰੂਆਤ ਹੁੰਦੀ ਹੈ। ਤੇ ਜੇ ਘਰ ਵਾਲੇ ਸਾਥ ਦਿੰਦੇ ਆ ਤੇ ਤਾਂ ਹੀ ਇਹ ਕੰਮ ਹੁੰਦਾ ਏ। ਜੇ ਘਰ ਵਾਲੇ ਸਾਥ ਨਾ ਦੇਣ ਤਾਂ ਕੁਝ ਵੀ ਨਹੀਂ ਹੁੰਦਾ।
ਜੀ ਜੀ।
ਹਾਂਜੀ, ਇਹ ਸੋ ਬਹੁਤ ਸਹਿਯੋਗ ਆ ਸਾਡਾ, ਆਪਸ 'ਚ ਹੀ ਸਹਿਯੋਗ ਆ, ਤਾਂ ਹੀ ਅਸੀਂ ਇਹ ਹਰ ਮਹੀਨੇ ਲੰਗਰ ਲੱਗਦੇ ਆ। ਹਰ ਮਹੀਨੇ ਦੇ ਵਿੱਚ ਦੋ ਲੰਗਰ ਲਾਣੇ ਬਹੁਤ ਔਖੀ ਗੱਲ ਹੈ, ਇੱਕ ਨਹੀਂ ਲੱਗਦਾ।
ਬਿਲਕੁਲ ਜੀ।
ਤੇ ਅਸੀਂ ਮਹੀਨੇ 'ਚ ਦੋ ਲੰਗਰ ਲਾਉਂਦੇ ਆ। ਜੇ ਸਾਡੇ ਘਰ ਦੇ ਵਿੱਚ ਤਾਲਮੇਲ ਆ ਸਾਡਾ, 33 ਸਾਲਾਂ ਤੋਂ ਘਰ 'ਚ ਪਿਆਰ ਆ, ਤੇ ਸਾਡਾ ਤਾਂ ਹੀ ਇਹ ਜਿਹੜਾ ਯੋਗਦਾਨ ਆ ਸਾਡਾ ਚੱਲਦਾ ਹੈ, ਘਰ ਤੋਂ ਹੀ ਸ਼ੁਰੂਆਤ ਆ।
ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਪਰਿਵਾਰ 'ਚ ਮੇਰੀ ਵਾਈਫ ਆ ਜੀ, ਦੋ ਬੇਟੀਆਂ, ਇੱਕ ਬੇਟਾ ਹੈ।
ਜੀ।
ਹਾਂਜੀ, ਬੇਟੀ ਇੱਕ ਬਾਹਰ ਬੈਠੀ ਹੈ।
ਜੀ।
ਤੇ ਉਹਦੇ ਕੋਲ ਇੱਕ ਬੇਟੀ ਵੀ ਹੈ। ਹਾਂਜੀ, ਉਹ ਕੈਨੇਡਾ 'ਚ ਬੈਠੀ ਹੈ।
ਜੀ, ਸੋ ਕੀ ਮੈਸੇਜ ਦਵੋਗੇ?
ਮੇਰਾ ਮੈਸੇਜ ਇਹੀ ਹੈ ਜੀ ਕਿ ਅਸੀਂ ਕਹਿੰਦੇ ਕਿ ਵੱਧ ਤੇ ਵੱਧ ਜਿਹੜਾ ਇਹ ਜ਼ਰੂਰਤਮੰਦਾਂ ਦੀ ਜ਼ਰੂਰਤ ਪੂਰੀ ਕਰੋ, ਕਿਉਂਕਿ ਆਪਣੀ ਜ਼ਰੂਰਤਾਂ ਤੇ ਆਪਾਂ ਪੂਰੀਆਂ ਕਰਦੇ ਹੀ ਹਾਂ, ਤੇ ਜਦੋਂ ਅਸੀਂ ਕਿਸੇ ਦੀ ਜ਼ਰੂਰਤ ਪੂਰੀ ਕਰੂੰਗੇ ਤਾਂ ਪ੍ਰਮਾਤਮਾ ਸਾਡੀ ਜ਼ਰੂਰਤ ਪੂਰੀ ਕਰੂੰਗਾ। ਇਸ ਦੇ ਨਾਲ ਹੀ ਮੈਂ ਜਿਹੜੇ ਵੀ ਸਾਡਾ ਇਹ ਚੈਨਲ ਦੇਖ ਰਹੇ ਆ, A DHIMAN CHANNEL Kurali ਦੇਖ ਰਹੇ ਆ, ਮੈਂ ਸਾਰਿਆਂ ਨੂੰ ਬਾਰ-ਬਾਰ ਬੇਨਤੀ ਕਰਾਂਗਾ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹ ਬੱਚਾ ਤੁਹਾਡਾ ਬਹੁਤ ਫੈਨ ਆ।
ਜੀ।
ਇਹਦੇ ਕੋਲੋਂ ਜ਼ਰੂਰ ਕਹਾਓ ਇਹ ਗੱਲ।
ਬਿਲਕੁਲ ਜੀ, ਬਿਲਕੁਲ। ਹਾਂ ਬੇਟਾ, ਕੀ ਨਾਮ ਹੈ ਤੁਹਾਡਾ?
ਸ਼ੌਰਿਆਵੀਰ।
ਤੇ ਅੱਜ ਕੀ ਹੈ ਪਤਾ?
ਹਾਂਜੀ।
ਕੀ ਹੈ ਅੱਜ? ਮੰਮੀ ਪਾਪਾ ਦੀ
ਸਾਲਗਿਰਾ ਹੈ।
ਐਨੀਵਰਸਰੀ ਹੈ।
ਐਨੀਵਰਸਰੀ ਹੈ।
ਹਾਂਜੀ।
ਠੀਕ ਹੈ, ਤੇ ਅੱਜ ਐਨੀਵਰਸਰੀ ਕਿਵੇਂ ਮਨਾਈ ਗਈ ਹੈ ਇਹ?
ਖੀਰ ਦੇ ਨਾਲ ਹੀ।
ਲੰਗਰ ਲਗਾ ਕੇ?
ਹਾਂਜੀ।
ਤੇ ਇਹ ਜਿਹੜਾ ਲੰਗਰ ਹੈ ਪੀਜੀਆਈ ਦੇ ਵਿੱਚ ਲੰਗਰ ਲਗਾਇਆ ਹੈ ਨਾ?
ਹਾਂਜੀ।
ਤੇ ਕਿਵੇਂ ਲੱਗਿਆ ਤੁਹਾਨੂੰ ਇਹ ਪਾਪਾ ਦਾ ਉਪਰਾਲਾ ਜਿਹੜਾ?
ਅੱਛਾ ਲੱਗਿਆ ਜੀ।
ਅੱਛਾ ਲੱਗਿਆ?
ਹਾਂਜੀ।
ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਨਾ?
ਹਾਂਜੀ।
ਤੇ ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਥਰਡ।
ਥਰਡ।
ਯਾ।
Thank you.
Welcome.
ਤੁਹਾਡਾ ਕੀ ਨਾਮ ਬੇਟਾ?
ਮੇਰਾ ਪੀਹੂ।
ਓਕੇ, ਅੱਜ ਪਾਪਾ ਦੀ, ਮੰਮੀ ਦੀ ਐਨੀਵਰਸਰੀ ਹੈ, ਪਤਾ?
ਹਾਂਜੀ, ਹਾਂਜੀ।
ਓਕੇ, ਸੋ ਤੁਸੀਂ ਕਿਸ ਤਰ੍ਹਾਂ ਇਹ ਮਨਾਈ ਅੱਜ?
ਇਹ ਅਸੀਂ pgi langer ਕਰਕੇ ਮਨਾਈ ਹੈ।
ਓਕੇ।
ਖੀਰ ਦਾ, ਹਾਂਜੀ।
ਠੀਕ ਹੈ। ਇਹ ਲੰਗਰ ਤਾਂ ਪਹਿਲਾਂ ਵੀ ਇੱਥੇ ਲੈ ਕੇ ਆਉਂਦੇ ਹੋ ਨਾ?
ਹਾਂਜੀ।
ਪਹਿਲਾਂ ਤਾਂ ਨਹੀਂ ਤੁਸੀਂ ਆਏ ਕਦੇ?
ਨਹੀਂ, ਮੈਂ ਪਹਿਲੀ ਵਾਰ ਹੀ ਆਈ।
ਪਹਿਲੀ ਵਾਰ ਪਾਪਾ ਨਾਲ ਆਏ?
ਹਾਂਜੀ।
ਓਕੇ, ਸੋ
ਪੁੱਛੋ ਕੀ ਕਹਿੰਦਾ।
ਮੈਂ ਤਾਂ 10ਵੀਂ ਵਾਰੀ ਆਇਆ।
ਆਪਣਾ ਕੀ ਨਾਮ ਹੈ?
ਰਿਆਂਸ਼।
ਓਕੇ, ਅੱਜ ਕੀ ਹੈ, ਐਨੀਵਰਸਰੀ ਕਿਹਦੀ ਹੈ?
ਅੰਕਲ।
ਅੰਕਲ ਔਰ ਆਂਟੀ।
ਓਕੇ, ਕਿਵੇਂ ਲੱਗਿਆ ਤੁਹਾਨੂੰ ਇੱਥੇ ਅੱਜ ਤੁਸੀਂ ਸੇਵਾ ਵੀ ਕੀਤੀ ਹੈ, ਛੋਟੇ ਛੋਟੇ ਨੰਨੇ ਨੰਨੇ ਹੱਥਾਂ ਦੇ ਨਾਲ ਤੁਸੀਂ ਖੀਰ ਵੀ ਵਰਤਾਈ ਹੈ?
ਅੱਛਾ ਲੱਗਿਆ।
ਅੱਛਾ ਲੱਗਿਆ?
ਅੱਛਾ ਲੱਗਿਆ ਕਹਿੰਦੇ।
ਓਕੇ, ਸੋ ਇਸ ਤਰ੍ਹਾਂ ਦੀ ਸੇਵਾ ਕਰਦੇ ਰਹੋਗੇ?
ਹਾਂਜੀ।
ਓਕੇ, ਦੁਬਾਰਾ ਆਇਆ ਕਰੋਗੇ?
ਹਾਂਜੀ।
ਓਕੇ, ਸੋ ਤੁਸੀਂ ਵੀ ਬੜੀ ਵਧੀਆ ਸੇਵਾ ਨਿਭਾਈ ਹੈ, ਕੀ ਕਹੋਗੇ?
ਬਹੁਤ ਅੱਛੀ ਸੇਵਾ ਕਰੀ ਹੈ ਇਹਨਾਂ ਨੇ, ਰੋਜ਼ ਹੀ ਆਈ ਹੋਈ ਜਾਏ।